ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਪੂਰਬੀ ਬਾਵਨ ਅੱਖਰੀ ਕਬੀਰ ਜੀਓ ਕੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਾਵਨ ਅੱਛਰ ਲੋਕ ਤ੍ਰੈ ਸਭ ਕਿਛ ਨਹੀਂ ਮਾਹੇ। ਇਹ ਅੱਖਰ ਖਿਰ ਜਾਹੇਗੇ ਉਹ ਅੱਖਰ ਇਨ ਮਹਿ ਨਾਹੇ। ਜਹਾ ਬੋਲ ਤਹ ਅਛਰ ਆਵਾ, ਜਹ ਅਬੋਲ ਤਹ ਮਨ ਨਾ ਰਹਾਵਾ। ਬੋਲ ਅਬੋਲ ਮਧ ਹੈ ਸੋਈ, ਜਸ ਉਹ ਹੈ ਤਸ ਲਖੈ ਨ ਕੋਈ। ਅਲਹੈ ਲਹੋ ਤਉ ਕਿਆ ਕਹੋ, ਕਹੋ ਤਾ ਕੋ ਉਪਕਾਰ। ਬਟਕ ਬੀਜ ਮੈਂ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ। ਅਲਹ ਲਹੰਤਾ ਭੇਦ ਛੈ, ਕਛ ਕਛ ਪਾਇਓ ਭੇਦ ਉਲਟ ਭੇਦ। ਮਨ ਬੇਧਿਓ ਪਾਇਓ ਭੰਗ ਅਛੇਦ। ਤੁਰਕ ਤਰੀਕਤ ਜਾਣੀਐ, ਹਿੰਦੂ ਵੇਦ ਪੁਰਾਨ। ਮਨ ਸਮਝਾਵਨ ਕਾਰਨੇ, ਕਛੁਅਕ ਪੜੀਐ ਗਿਆਨ। ਓੰਕਾਰ ਆਦਿ ਮੈਂ ਜਾਣਾ, ਲਿਖ ਅਰ ਮੇਟੈ ਤਾਹਿ ਨ ਮਾਨਾ। ਓੰਕਾਰ ਲਖੈ ਜੋ ਕੋਈ, ਸੋਈ ਲਖ ਮੇਟਣਾ ਨਾ ਹੋਈ। ਕੱਕਾ ਕਿਰਨ ਕਮਲ ਮਹਿ ਪਾਵਾ, ਸਸ ਵਿਗਾਸ ਸੰਪਟ ਨਹੀਂ ਆਵਾ। ਅਰ ਜੇਤਹ ਕੁਸਮ ਰਸ ਪਾਵਾ, ਕਹਿ ਕਹਾ ਕਹਿ ਕਾ ਸਮਝਾਵਾ। ਖੱਖਾ ਹੈ ਖੋੜ ਮਨ ਆਵਾ, ਖੋੜੇ ਛਾਡ ਨਾ ਦਹਿ ਦਿਸ ਧਾਵਾ। ਖਸਮੈ ਜਾਣ ਖਿਮਾ ਕਰ ਰਹੈ, ਤਾ ਹੋਏ ਨਿਖਿਆਉ ਅਖੈ ਪਦ ਲਹੈ। ਗੱਗਾ ਗੁਰ ਕੇ ਬਚਨ ਪਛਾਨਾ, ਦੂਜੀ ਬਾਤ ਨਾ ਧਰਈ ਕਾਨਾ। ਰਹਿ ਬਿਹੰਗਮ ਕਤਹਿ ਨ ਜਾਈ, ਅਗਹਿ ਗਹਾ ਗਹਿ ਗਗਨ ਰਹਾਈ। ਘੱਗਾ ਘਟ ਘਟ ਨਿਵਸੈ ਸੋਈ, ਘਟ ਫੂਟੇ ਘਟ ਕਵਹਿ ਨ ਹੋਈ। ਤਾ ਘਟ ਮਾਹੇ ਕਾਟ ਜੋ ਆਵਾ, ਤਾ ਘਟ ਮਾਹੇ ਘਾਟ ਜੋ ਪਾਵਾ। ਸੋ ਘਟ ਛਾਡ ਅਬ ਘਟ ਕਤ ਧਾਵਾ। ઞ ਨਿਗ੍ਰਹਿ ਸਨੇਹ ਕਰ ਨਿਰਵਾਰੋ ਸੰਦੇਹ। ਨਾਹੀ ਦੇਖ ਨ ਭਾਜੀਐ ਪਰਮ ਸਿਆਨਪ ਏਹ। ਚੱਚਾ ਰਚੇਤਾ ਚਿੱਤਰ ਹੈ ਭਾਰੀ, ਤਜ ਚਿੱਤਰ ਹੈ ਚਿਤਹੁ ਚਿਤਕਾਰੀ। ਚਿੱਤਰ ਵਚਿੱਤਰ ਇਹ ਅਵਚੇਰਾ, ਤਜ ਚਿੱਤਰੈ ਚਿਤ ਰਾਖ ਚਿਤੇਰਾ।
ਛੱਛਾ ਹੈ ਛਤਰਪਤ ਪਾਸਾ, ਸ਼ੱਕ ਕੇ ਨਾ ਰਹੋ ਛਾੜ ਕੇ ਨਾ ਆਸਾ। ਰੇ ਮਨ ਮੈਂ ਤਨ ਰੇ ਰੇ ਮਨ ਮੈਂ ਤਉ ਛਿਨ ਛਿਨ ਸਮਝਾਵਾ। ਤਾਹੇ ਛਾੜ ਕਤ ਆਪ ਬੰਧਾਵਾ। ਜੱਜਾ ਜੋ ਜਨ ਜੀਵਤ ਜਰਾਵੈ, ਜੋਬਨ ਜਾਰ ਜੁਗਤ ਸੋ ਪਾਵੈ। ਅਸ ਜਰ ਪਰ ਜਰ ਜਰ ਜਬ ਰਹੈ, ਤਬ ਜਾਈ ਜੋਤ ਉਜਾਰੋ ਲਹੈ। ਝੱਜਾ ਉਰਜ ਸੁਰਜ ਨਹੀਂ ਜਾਣਾ, ਰਹਿਓ ਝਜਕ ਨਾਹੀ ਪਰਵਾਨਾ। ਕਤ ਝਖ ਝਖ ਔਰਨ ਸਮਝਾਵਾ, ਝਗਰ ਕੀਏ ਝਗਰਾ ਹੀ ਪਾਵਾ। ਵੰਜੈ ਨਿਕਟ ਜੋ ਘਟ ਰਹਿਓ, ਦੂਰ ਤਹ ਕਹਾ ਤਜ ਜਾਏ। ਜਾ ਕਾਰਨ ਜਗ ਢੂੰਡਿਓ, ਨੇਰੋ ਪਾਇਓ ਤਾਹੀ। ਟੱਟਾ ਬਿਕਟ ਘਾਟ ਘਟ ਮਾਹੀ, ਖੋਲ ਕਪਾਟ ਮਹਿਲ ਕੇ ਨ ਜਾਹੀ। ਦੇਖ ਅਟਲ ਟਲ ਕਤਹਿ ਨਾ ਜਾਵਾ, ਰਹਿ ਲਪਟ ਘਟ ਪਰਚੋ ਪਾਵਾ। ਠੱਠਾ ਹੈ ਦੂਰ ਠਗ ਨੀਰਾ, ਨੀਠ ਨੀਠ ਮਨ ਕੀਆ ਧੀਰਾ। ਜਿਨ ਠੱਗ ਠੱਗਿਆ ਸਗਲ ਜਗ ਖਾਵਾ, ਸੋ ਠੱਗ ਠੱਗਿਆ ਠੌਰ ਮਨ ਆਵਾ। ਡੱਡਾ ਡਰ ਉਪਜੇ ਡਰ ਜਾਈ, ਤਾ ਡਰ ਮੈਂ ਡਰ ਰਹਿਆ ਸਮਾਈ। ਜੋ ਡਰ ਡਰੈ ਤਾ ਫਿਰ ਡਰ ਲਾਗੈ, ਨਿਡਰ ਹੁਆ ਡਰ ਉਰ ਹੋਏ ਭਾਗੈ। ਢੱਡਾ ਢਿਗ ਟੂਡੈ ਕਿਤ ਆਨਾ, ਢੂੜਤ ਹੀ ਢਹਿ ਗਏ ਪਰਾਨਾ। ਚੜ ਸੁਮੇਰਾ ਢੂੰਡ ਜਬ ਆਵਾ, ਜਿਹ ਗੜ ਗੜਿਓ ਸੋ ਗੜ ਮੈਂ ਪਾਵਾ। ਨਾਣਾ ਰਣ ਰੂਤੋ ਨਰ ਨੇਹੀ ਕਰੈ, ਨਾ ਨਿਵੈ ਨਾ ਫੁਨ ਸੰਚਰੈ। ਧਨ ਜਨਮ ਤਾਹੀ ਕੋ ਗਣੈ, ਮਾਰੈ ਏਕੈ ਤਜ ਜਾਏ ਘਣੈ। ਤੱਤਾ ਆਤਰ ਤਰਿਓ ਨ ਜਾਈ, ਤਨ ਤ੍ਰਿਭਵਨ ਮੈਂ ਰਹਿਓ ਸਮਾਈ। ਜੋ ਤ੍ਰਿਭਵਨ ਤਨ ਮਾਹਿ ਸਮਾਵਾ, ਤਉ ਤਤੈ ਤਤ ਮਿਲਿਆ ਸੱਚ ਪਾਵਾ। ਥੱਥਾ ਅਥਾਹ ਥਾਹ ਨਹੀਂ ਪਾਵਾ, ਉਹ ਅਥਾਹ ਇਹੋ ਥਿਰ ਨ ਰਹਾਵਾ। ਥੋੜੈ ਥਲ ਥਾਨਕ ਆਰੰਭੈ, ਬਿਨ ਹੀ ਥਾਬੈ ਮੰਦਰ ਥੰਭੈ। ਦੱਦਾ ਦੇਖ ਜੋ ਬਿਨ ਸਨਹਾਰਾ, ਜਸ ਅਦੇਖ ਤਸ ਰਾਖ ਵਿਚਾਰਾ। ਦਸਵੈ ਦੁਆਰ ਕੁੰਚੀ ਜਬ ਦੀਜੈ, ਤਉ ਦਇਆਲ ਕੋ ਦਰਸ਼ਨ ਕੀਜੈ।
ਧੱਦਾ ਅਰਧੈ ਉਰਧ ਨਬੇਰਾ, ਅਰਧੈ ਉਰਧੈ ਮੰਝ ਵਸੇਰਾ। ਅਰਧੈ ਛਾਡ ਉਰਧ ਜੋ ਆਵਾ, ਤਉ ਅਰਧੈ ਉਰਧ ਮਿਲਿਆ ਸੁਖ ਪਾਵਾ। ਨੰਨਾ ਨਿਸ ਦਿਨ ਨਿਰਖਤ ਜਾਈ, ਨਿਰਖਤ ਨੈਣ ਰਹੇ ਰਤਵਾਈ। ਨਿਰਖਤ ਨਿਰਖਤ ਜਬ ਜਾਇ ਪਾਵਾ, ਤਬਲੇ ਨਿਰਖੈ ਨਿਰਖ ਮਿਲਾਵਾ। ਪੱਪਾ ਅਪਰ ਪਾਰ ਨਹੀਂ ਪਾਵਾ, ਪਰਮ ਜੋਤ ਸਿਉ ਭਰ ਚਉ ਲਾਵਾ। ਪਾਂਚੋ ਇੰਦਰੀ ਨਿਗਰੈ ਕਰਈ, ਪਾਪ ਪੁੰਨ ਦਉ ਨਿਰਵਰਈ। ਫੱਫਾ ਬਿਨ ਫੂਲੈ ਫਲ ਹੋਈ, ਤਾ ਫਲ ਫੰਕ ਲਖੈ ਜ ਕੋਈ। ਦੂਣ ਨ ਪਰਈ ਫੰਕ ਵਿਚਾਰੈ, ਤਾ ਫਲ ਫੰਕ ਸਭੈ ਤਨ ਫਾਰੈ। ਬੱਬਾ ਬਿੰਦੈ ਬਿੰਦ ਮਿਲਾਵਾ, ਬਿੰਦੈ ਬਿੰਦ ਨ ਵਿਸਰਨ ਪਾਵਾ। ਬੰਦਾ ਹੋਏ ਤਾ ਬੰਦਗੀ ਗਾਹੈ, ਬੰਦਾ ਹੋਏ ਬੰਦਗੀ ਗਾਹੈ, ਬੰਦਕ ਹੋਏ ਬੰਦ ਸੁਧ ਲਹੈ। ਭੱਬਾ ਭੇਦੈ ਭੇਦ ਮਿਲਾਵਾ, ਅਬ ਭਉ ਭਾਨ ਭਰੋਸੋ ਆਵਾ। ਜੋ ਬਾਹਰ ਸੋ ਭੀਤਰ ਜਾਣਿਆ, ਭਇਆ ਭੇਦ ਭੂਪਤ ਪਹਿਚਾਨਿਆ। ਮੰਮਾ ਮੂਲ ਗਹਿਆ ਮਨ ਮਾਨੈ, ਮਰਮੀ ਹੋਏ ਸੋ ਮਨ ਕੋ ਜਾਣੈ। ਮਤ ਕਉ ਮਨ ਮਿਲਤਾ ਬਿਲਮਾਵੈ, ਮਗਨ ਭਇਆ ਤੇ ਸੋ ਸੱਚ ਪਾਵੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਈ। ਮਨ ਹੀ ਮਨ ਸਿਉ ਕਹਿ ਕਬੀਰਾ, ਮਨਸਾ ਮਿਲਿਆ ਨਾ ਕੋਏ। ਇਹ ਮਨ ਸਕਤੀ ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਉ। ਇਹੋ ਮਨ ਲੈ ਜਾਉ ਉਨ ਮਨ ਰਹੈ, ਤਉ ਤੀਨ ਲੋਕ ਕੀ ਬਾਤੈ ਕਹੈ। ਜਈਆ ਜੋ ਜਾਣੈ ਤਉ ਦੁਰਮਤ ਹਨ ਕਰ, ਵਸ ਕਾਇਆ ਗਾਉ। ਰਣ ਰੂਤੋ ਭਾਜੈ ਨਹੀਂ, ਸੂਰੋ ਥਾਰੋ ਨਾਉ। ਰਾ ਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਲੱਲਾ ਐਸੇ ਲਿਵ ਮਨ ਲਾਵੈ, ਅੰਤ ਨ ਜਾਏ ਪਰਮ ਸੱਚ ਪਾਵੈ। ਅਰ ਜੋ ਤਾਹ ਪ੍ਰੇਮ ਲਿਵ ਲਾਵੈ, ਤਉ ਅੱਲਹ ਲਹਿ ਲਹਿ ਚਰਨ ਸਮਾਵੈ। ਬਾਬਾ ਵਾਰ ਵਾਰ ਵਿਸਨ ਸਮਾਰ, ਵਿਸਨ ਸਮਾਰ ਨਾ ਆਵੈ ਹਾਰ।
ਬਲ ਬਲ ਜੇ ਬਿਸਨ ਤਨਾ ਜਸ ਗਾਵੈ, ਬਿਸਨ ਮਿਲੇ ਸਭ ਹੀ ਸਚ ਪਾਵੈ। ਵਾ ਵਾ ਵਾਹੀ ਜਾਨੀਐ ਵਾ ਜਾਣੇ ਇਹੋ ਹੋਏ। ਇਹੋ ਅਰ ਉਹ ਜਬ ਮਿਲੈ ਤਾ ਮਿਲਤ ਨ ਜਾਣੈ ਕੋਏ। ਸੱਸਾ ਸੋ ਨੀਕਾ ਕਰ ਸੋਧੋ, ਘਟ ਪਰਚੈ ਕੀ ਬਾਤ ਨਿਰੋਧੋ। ਘਟ ਪਰਚੈ ਜੋ ਉਪਜੈ ਭਾਈ, ਪੂਰ ਰਹਿਆ ਤੈ ਤ੍ਰਿਭਵਨ ਰਾਉ। ਘਟ ਪਰਚੈ ਜੋ ਉਪਜੈ ਭਾਉ, ਪੂਰ ਰਹਿਆ ਤੈ ਤ੍ਰਿਭਵਨ ਰਾਉ। ਖੱਖਾ ਖੋਜ ਪਰੈ ਜੋ ਕੋਈ, ਜੋ ਖੋਜੈ ਸੋ ਬਹੁਰ ਨ ਹੋਈ। ਖੋਜੈ ਬੂਝ ਜੋ ਕਰੈ ਵਿਚਾਰਾ, ਤਉ ਭਵਜਲ ਧਰ ਤਰਤ ਨਾ ਲਾਗੈ ਲਾਵੈ ਬਾਰਾ। ਸੱਸਾ ਸੋ ਸਹਿ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ। ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰਿ ਉਹ ਕੰਤ ਕਹਾਵਾ। ਹਾਹਾ ਹੋਤ ਹੋਏ ਨਹੀਂ ਜਾਣਾ, ਜਬ ਹੀ ਹੋਏ ਤਬ ਹੈ ਮਨ ਮਾਨਾ। ਹੈ ਤੋ ਸਹੀ ਲਖੈ ਜਾ ਕੋਈ, ਤਬ ਹੋ ਤਬ ਉਹੀ ਹੋਏ ਨ ਹੋਈ। ਲਿਉ ਲਿਉ ਕਰਤ ਫਿਰੈ ਸਭ ਲੋਗ, ਤਾ ਕਾਰਨ ਵਿਆਪੈ ਬਹੁ ਸੋਗ। ਲਖਮੀ ਬਰਸਿਓ ਜੋ ਲਿਉ ਲਾਵੈ, ਸੋਗ ਮਿਟੈ ਸਭ ਹੀ ਸੁਖ ਪਾਵੈ। ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨਹਿ ਚੇਤੇ। ਅਬ ਜਗ ਜਾਨ ਜੋ ਮਨਾ ਰਹੈ, ਜਹ ਕਾ ਬਛਰਾ ਤਹ ਥਿਰ ਲਹੈ। ਬਾਵਨ ਅੱਖਰ ਜੋਰੇ ਆਨ, ਸਕਿਆ ਨਾ ਅੱਖਰ ਏਕ ਪਛਾਨ। ਸਤ ਕਾ ਸ਼ਬਦ ਕਬੀਰਾ ਕਹੈ, ਪੰਡਿਤ ਹੋਏ ਸੋ ਅਨਭੈ ਰਹੈ। ਪੰਡਿਤ ਲੋਗੈ ਕੋ ਵਿਵਹਾਰ, ਗਿਆਨਵੰਤ ਕਉ ਤਤ ਵਿਚਾਰ। ਜਾ ਕੈ ਜੀਅ ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੈਗਾ ਸੋਈ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਥਿਤੀ ਕਬੀਰ ਜੀ ਕੀ। ਸ਼ਲੋਕ। ਪੰਦਰੈ ਥਿੰਤੀ ਸਤ ਵਾਰ, ਕਹਿ ਕਬੀਰ ਉਰ ਵਾਰ ਨ ਪਾਰ। ਸਾਧਕ ਸਿੱਧ ਲਖੈ ਜਪਿਓ, ਆਪੇ ਕਰਤਾ ਆਪੇ ਦੇਉ। ਥਿੰਤੀ ਅਮਾਵਸ ਮਹਿ ਆਸ ਨਿਵਾਰੋ, ਅੰਤਰ ਜਾਮੀ RAM ਸਮਾਰੋ। ਜੀਵਤਾ ਪਾਵੋ ਮੋਖ ਦੁਆਰ, ਅਨਭਉ ਸ਼ਬਦ ਤਤ ਨਿਜ ਸਾਰ। ਚਰਨ ਕਮਲ ਗੋਬਿੰਦ ਰੰਗ ਲਾਗਾ, ਸੰਤ ਪ੍ਰਸਾਦ ਭਏ ਮਨ ਨਿਰਮਲ। ਹਰ ਕੀਰਤਨ ਮਹਿ ਅਨਦਿਨ ਜਾਗਾ। ਰਹਾਉ।
ਪਰਬਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲੈ ਘਟ ਅਪਾਰ। ਕਾਲ ਕਲਪਨਾ ਕਦੇ ਨ ਖਾਏ, ਆਦਿ ਪੁਰਖ ਮੈਂ ਰਹੈ ਸਮਾਏ। ਦੁਤੀਆ ਦੋਹ ਕਰ ਜਾਣੈ ਅੰਗ, ਮਾਇਆ ਬ੍ਰਹਮ ਰਮੈ ਸਭ ਸੰਗ। ਨਾ ਉਹ ਬਢੈ ਨ ਘਟਤਾ ਜਾਏ, ਅਕੁਲ ਨਿਰੰਜਨ ਏਕੈ ਭਾਏ। ਤ੍ਰਿਤੀਆ ਤੀਨੇ ਸਮ ਕਰ ਲਿਆਵੈ, ਆਨੰਦ ਮੂਲ ਪਰਮ ਪਦ ਪਾਵੈ। ਸਾਧ ਸੰਗਤ ਉਪਜੈ ਵਿਸਵਾਸ, ਬਾਹਰ ਭੀਤਰ ਸਦਾ ਪ੍ਰਗਾਸ। ਚੌਥਾ ਚੰਚਲ ਮਨ ਕੋ ਗਹੋ, ਕਾਮ ਕ੍ਰੋਧ ਕੀ ਸੰਗ ਕਬਹੁ ਨ ਬਹੋ। ਕਾਮ ਕ੍ਰੋਧ ਸੰਗ ਕਬਹੁ ਨ ਬਹੋ। ਜਲ ਥਲ ਮਾਹਿ ਆਪਹਿ ਆਪ, ਆਪਹਿ ਜਪਹੁ ਆਪਣਾ ਜਾਪ। ਪਾਂਚੈ ਪੰਚ ਤਤ ਵਿਸਥਾਰ, ਕਨਕ ਕਾਮਨੀ ਜੁਗ ਵਿਵਹਾਰ। ਪ੍ਰੇਮ ਸੁਧਾ ਰਸ ਪੀਵੈ ਕੋਏ, ਜਰਾ ਮਰਨ ਦੁਖ ਫੇਰ ਨ ਹੋਏ। ਛਠ ਖਟ ਚੱਕਰ ਛਹੁ ਦਿਸ ਧਾਏ, ਬਿਨ ਪਰਚੈ ਨਹੀਂ ਥਿਰਾ ਰਹਾਏ। ਦੁਬਿਧਾ ਮੇਟ ਖਿਮਾ ਗਹਿ ਰਹੋ, ਕਰਮ ਧਰਮ ਕੀ ਸੂਲ ਨ ਸਹੋ। ਸੰਤੈ ਸਤ ਕਰ ਵਾਚਾ ਜਾਣ, ਆਤਮ ਰਾਮ ਲੇਹੁ ਪ੍ਰਵਾਣ। ਛੂਟੈ ਸੰਸਾ ਮਿਟ ਜਾਹੇ ਦੁਖ, ਸੁਨ ਸਰੋਵਰ ਪਾਵੋ ਸੁਖ। ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਤਾ ਮਹਿ ਕੁਲ ਮਹਾਨਿਧ ਰਾਇਆ। ਗੁਰ ਗਮ ਗਿਆਨ ਬਤਾਵੈ ਭੇਦ, ਉਲਟਾ ਰਹੈ ਅਭੰਗ ਅਛੇਦ। ਨੌਮੀ ਨਵੈ ਦੁਆਰ ਕੋ ਸਾਧ, ਬਹਿਤੀ ਮਨਸਾ ਰਾਖੋ ਬਾਂਧ। ਲੋਭ ਮੋਹ ਸਭ ਵਿਸਰ ਜਾਹੁ, ਜੁਗ ਜੁਗ ਜੀਵਹੁ ਅਮਰ ਫਲ ਖਾਹੁ। ਦਸਵੀਂ ਦਹਿ ਦਿਸ ਹੋਏ ਆਨੰਦਾ, ਛੂਟੈ ਭਰਮ ਮਿਲੈ ਗੋਬਿੰਦ। ਜੋ ਤਸ ਰੂਪੀ ਤਤ ਅਨੂਪ, ਅਮਲ ਨ ਮਲ ਨ ਛਾਹ ਨਹੀਂ ਧੂਪ। ਇਕਾਦਸੀ ਏਕ ਦਿਸ ਧਾਵੈ, ਤਉ ਜੋਨੀ ਸੰਕਟ ਬਹੁਰ ਨ ਆਵੈ। ਸੀਤਲ ਨਿਰਮਲ ਭਇਆ ਸਰੀਰਾ, ਦੂਰ ਬਤਾਵਤ ਪਾਇਆ ਨੀਰਾ। ਮਾਰਸ ਵਾਰ ਉਗਵੈ ਸੂਰ, ਅਹਨਸ ਵਾਜੇ ਅਨਹਦ ਤੂਰ। ਦੇਖਿਆ ਤਿਹੂੰ ਲੋਕ ਪੀਓ, ਅਚਰਜ ਭਇਆ ਜੀਵ ਤੇ ਸੀਓ। ਤੇਰਸ ਤੇਰਾ ਅਗਮ ਵਖਾਣ, ਅਰਧ ਉਰਧ ਵਿੱਚ ਸਮ ਪਹਿਚਾਣ। ਨੀਚ ਊਚ ਨਹੀਂ ਮਾਨ ਮਾਨ, ਵਿਆਪਕ ਰਾਮ ਸਗਲ ਸਾਮਾਨ। ਚੌਦਿਸ ਚੌਦੈ ਲੋਕ ਮੰਝਾਰ, ਰੋਮ ਰੋਮੈ ਵਸੈ ਮੁਰਾਰ। ਸਾਤਾ ਸੰਤੋਖ ਕਾ ਧਰੋ ਧਿਆਨ, ਕਥਨੀ ਕਥੀਐ ਬ੍ਰਹਮ ਗਿਆਨ।
ਪੂਨਿਆ ਪੂਰਾ ਚੰਦ ਅਕਾਸ, ਪਸਰੈ ਕਲਾ ਸਹਿਜ ਪ੍ਰਗਾਸ। ਆਦਿ ਅੰਤ ਮਧ ਹੋਇ ਰਹਿਆ ਥੀਰ, ਸੁਖ ਸਾਗਰ ਮੈ ਰਮੈ ਕਬੀਰ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਬਾਰ ਕਬੀਰ ਜੀਓ ਕੇ ਸਤ। ਬਾਰ ਬਾਰ ਹਰ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰ ਕਾ ਪਾਵੋ। ਰਹਾਉ। ਆਦਿਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਭ। ਅਹਨਿਸ ਅਖੰਡ ਸੁਰ ਹੀ ਜਾਏ, ਤਉ ਅਨਹਦ ਬੇਣ ਸਹਿਜ ਮੈਂ ਬਾਏ। ਸੋਮਵਾਰ ਸਸ ਅੰਮ੍ਰਿਤ ਝਰੈ, ਝਾਖਤ ਬੇਗ ਸਗਲ ਬਿਖ ਹਰੈ। ਬਾਣੀ ਰੋਕਿਆ ਰਹੈ ਦੁਆਰ, ਤਉ ਮਨ ਮਤਵਾਰੋ ਪੀਵਨਹਾਰ। ਮੰਗਲਵਾਰੇ ਲੇ ਮਾਹੀਤਾ, ਪੰਚ ਚੋਰ ਕੀ ਜਾਣੈ ਰੀਤਾ। ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੈ ਰਾਏ। ਬੁੱਧਵਾਰ ਬੁੱਧ ਕਰੈ ਪ੍ਰਗਾਸ, ਹਿਰਦੈ ਕਮਲ ਮੈਂ ਹਰ ਕਾ ਵਾਸ। ਗੁਰ ਮਿਲ ਦਉ ਏਕ ਸਮ ਧਰੈ, ਉਰਧ ਪੰਕ ਲੈ ਸੂਧਾ ਕਰੈ। ਬ੍ਰਹਿਸਪਤ ਵਿਖਿਆ ਦੇ ਵਿਹਾਏ, ਤੀਨ ਦੇਵ ਏਕ ਸੰਗ ਲਾਏ। ਤੀਨ ਨਦੀ ਤੈ ਤ੍ਰਿਕੁਟੀ ਮਾਹੇ, ਅਹਨਿਸ ਕਸਮਲ ਧੋਵੈ ਨਾਹੇ। ਸੁਕ੍ਰਿਤ ਸਹਾਰੈ ਸੋ ਇਹੋ ਬ੍ਰਤ ਚੜੈ, ਅਨਿ ਦਿਨ ਆਪ ਆਪ ਸਿਉ ਲੜੈ। ਸੁਰਖੀ ਪਾਂਚੋ ਰਾਖੈ ਸਭੈ, ਤਉ ਦੂਜੀ ਦ੍ਰਿਸ਼ਟ ਸੋ ਪੈਸੈ ਕਵੈ। ਥਾਵਰ ਥਿਰ ਕਰ ਰਾਖੈ ਸੋਏ, ਜੋਤ ਕੀ ਬਟੀ ਘਟ ਮੈਂ ਜੋਏ। ਬਾਹਰ ਭੀਤਰ ਭਇਆ ਪ੍ਰਗਾਸ, ਤਬ ਹੁਆ ਸਗਲ ਕਰਮ ਕਾ ਨਾਸ। ਜਬ ਲਗ ਘਟ ਮੈਂ ਦੂਜੀ ਆਨ, ਤਉ ਲਉ ਮਹਿਲ ਨਾ ਲਾਭੈ ਜਨ। ਰਮਤ ਰਾਮ ਸਿਉ ਲਾਗੋ ਰੰਗ, ਕਹਿ ਕਬੀਰ ਤੈ ਨਿਰਮਲ ਅੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।